ਜੈਕਾਰਾ ਬਾਬਾ ਮੋਲਣ ਦਾਸ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਾਬਾ ਮੋਲਣ ਦਾਸ ਜੀ ਦੇ ਮੇਲੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ 30ਵਾਂ ਮੇਲਾ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬਾਹਰੋਂ ਹਰ ਥਾਂ ਤੋਂ ਸੰਗਤਾਂ ਜਿਹੜੀਆਂ ਬਾਬਾ ਜੀ ਦੇ ਨਤਮਸਤਕ ਹੁੰਦੀਆਂ ਨੇ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਇਸ ਦਰਬਾਰ ਤੇ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੋਂ ਬਾਅਦ ਜੋ ਅਟੁੱਟ ਲੰਗਰ ਵਰਤਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਜੋ ਬਾਬਾ ਜੀ ਦੇ ਗੀਤ ਗੁਣਗਾਨ ਹੁੰਦੇ ਹਨ, ਉਹ ਕਰ ਰਹੇ ਨੇ ਪੰਜਾਬ ਦੇ ਮਸ਼ਹੂਰ ਕਲਾਕਾਰ ਦੀਪਕ ਕੌਸ਼ਲ ਜੀ। ਅੱਜ ਬਾਬਾ ਜੀ ਦੀਆਂ ਮੇਲੇ ਦੀਆਂ ਤਿਆਰੀਆਂ ਸੰਪੂਰਨ ਹੋਣ ਤੇ ਆਈਆਂ ਹੋਈਆਂ ਹਨ। ਆਹ ਤੁਸੀਂ ਦੇਖ ਹੀ ਸਕਦੇ ਹੋ, ਬਾਬਾ ਜੀ ਦੇ ਸੇਵਕ ਬਾਬਾ ਜੀ ਦੀ ਸੇਵਾ ਕਰਦੇ ਹੋਏ ਹਰ ਸਾਲ, ਤੇ ਸਾਡੇ ਚੇਅਰਮੈਨ ਸਾਹਿਬ ਰਵੀ ਭਾਜੀ ਤੇ ਸਾਡੇ ਭਾਜੀ ਮੁਕੇਸ਼ ਭਾਜੀ, ਇਹ ਇਹਨਾਂ ਦੀ ਬਹੁਤ ਦੇਣ ਹੈ ਬਾਬਾ ਜੀ ਨੂੰ ਵੀ ਇਹਨਾਂ ਨੇ ਜੋ ਜਗ੍ਹਾ ਖਰੀਦੀ ਹੈ, ਇਹ ਆਪਣਾ ਇਹਨਾਂ ਨੂੰ ਵਧਾਈ ਦੇ ਪਾਤਰ ਨੇ। ਸਾਡੇ ਜਿੰਨੇ ਵੀ ਮੈਂਬਰ ਨੇ, ਸਾਰੇ ਹੀ ਵਧਾਈ ਦੇ ਪਾਤਰ ਨੇ ਤੇ ਜਿੰਨੇ ਭੰਬੀ ਪਰਿਵਾਰ ਨੇ, ਸਾਰੇ ਹੀ। ਜੈਕਾਰਾ ਬਾਬਾ ਮੋਲਣ ਦਾਸ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਾਬਾ ਮੋਲਣ ਦਾਸ ਜੀ ਦੇ ਮੇਲੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ 30ਵਾਂ ਮੇਲਾ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬਾਹਰੋਂ ਹਰ ਥਾਂ ਤੋਂ ਸੰਗਤਾਂ ਜਿਹੜੀਆਂ ਬਾਬਾ ਜੀ ਦੇ ਨਤਮਸਤਕ ਹੁੰਦੀਆਂ ਨੇ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਇਸ ਦਰਬਾਰ ਤੇ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੋਂ ਬਾਅਦ ਜੋ ਅਟੁੱਟ ਲੰਗਰ ਵਰਤਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਜੋ ਬਾਬਾ ਜੀ ਦੇ ਗੀਤ ਗੁਣਗਾਨ ਹੁੰਦੇ ਹਨ, ਉਹ ਕਰ ਰਹੇ ਨੇ ਪੰਜਾਬ ਦੇ ਮਸ਼ਹੂਰ ਕਲਾਕਾਰ ਦੀਪਕ ਕੌਸ਼ਲ ਜੀ।
ਅੱਜ ਬਾਬਾ ਜੀ ਦੀਆਂ ਮੇਲੇ ਦੀਆਂ ਤਿਆਰੀਆਂ ਸੰਪੂਰਨ ਹੋਣ ਤੇ ਆਈਆਂ ਹੋਈਆਂ ਹਨ। ਆਪ ਤੁਸੀਂ ਦੇਖ ਹੀ ਸਕਦੇ ਹੋ, ਬਾਬਾ ਜੀ ਦੇ ਸੇਵਕ ਬਾਬਾ ਜੀ ਦੀ ਸੇਵਾ ਕਰਦੇ ਹੋਏ ਹਰ ਸਾਲ, ਤੇ ਸਾਡੇ ਚੇਅਰਮੈਨ ਸਾਹਿਬ ਰਵੀ ਭਾਜੀ ਤੇ ਸਾਡੇ ਭਾਜੀ ਮੁਕੇਸ਼ ਭਾਜੀ, ਇਹ ਇਹਨਾਂ ਦੀ ਬਹੁਤ ਦੇਣ ਹੈ ਬਾਬਾ ਜੀ ਨੂੰ ਵੀ ਇਹਨਾਂ ਨੇ ਜੋ ਜਗ੍ਹਾ ਖਰੀਦੀ ਹੈ, ਇਹ ਆਪਣਾ ਇਹਨਾਂ ਨੂੰ ਵਧਾਈ ਦੇ ਪਾਤਰ ਨੇ। ਸਾਡੇ ਜਿੰਨੇ ਵੀ ਮੈਂਬਰ ਨੇ, ਸਾਰੇ ਹੀ ਵਧਾਈ ਦੇ ਪਾਤਰ ਨੇ ਤੇ ਜਿੰਨੇ ਭੰਬੀ ਪਰਿਵਾਰ ਨੇ, ਸਾਰੇ ਹੀ।